ਕਰੀਬ ਅੱਧਾ ਟਾਈਮ ਹੈ ਜਿਹੜਾ ਉਹ ਮਜ਼ਦੂਰਾਂ ਦੀਆਂ ਮੰਗਾਂ ਮਸਲਿਆਂ ਦੇ ਉੱਤੇ ਚੱਲ ਲੱਗਿਆ ਹੈਗਾ।
ਜਿਹੜੇ ਤੁਸੀਂ ਪਲਾਟ ਦੀ ਗੱਲ ਕੀਤੀ ਹੈ ਕਿ ਨਾਮ ਤੋਂ ਕੱਟ ਦਿੱਤੇ ਗਏ ਆ, ਕਿਹੜੇ ਸਮਾਂ ਕਾਲ ਵੇਲੇ, ਕਿਹੜੀ ਸਰਕਾਰ ਸੀ, ਕਦੋਂ ਕੱਟੇ ਗਏ?
ਉਹ ਲੋਕਾਂ ਨੂੰ ਉਹਨਾਂ ਨਾਲ ਵਾਅਦੇ ਇਹ ਕਰਦੇ ਹੈਗੇ ਆ ਜਦੋਂ ਉਹਨਾਂ ਨੇ ਉਹਨਾਂ ਕੋਲੋਂ ਵੋਟਾਂ ਲੈਣੀਆਂ ਨੇ। ਆਹ ਜਿਹੜੇ ਅਸੀਂ ਕਿਹਾ ਵੀ ਪਲਾਟ ਦਿੱਤੇ ਗਏ, ਇਹ ਬਿਲਕੁਲ ਇਲੈਕਸ਼ਨ ਤੋਂ ਪਹਿਲਾਂ ਇਹ ਪਲਾਟ ਕੱਟੇ ਜਾਂਦੇ ਨੇ। ਸਰਕਾਰ ਦੀਆਂ ਸਕੀਮਾਂ ਲੋਕਾਂ ਦੀ ਜ਼ਿੰਦਗੀ 'ਚ ਬੁਨਿਆਦੀ ਬਦਲਾਅ ਲਿਆਉਣਾ ਨਹੀਂ, ਉਹਨਾਂ ਨੂੰ ਕੁਛ ਚੋਗਾ ਪਾ ਕੇ ਉਹਨਾਂ ਦੇ ਕੋਲੋਂ ਵੋਟਾਂ ਬਟੋਰਨ ਵਾਲਾ ਰਾਹ ਹੈਗਾ। ਜੇ ਮਜ਼ਦੂਰ ਦਾ ਉਹ ਪਲਾਟ ਕਿਸੇ ਨਜਾਇਜ਼ ਬੰਦੇ ਨੇ ਦੱਬਿਆ ਹੋਇਆ, ਅਸੀਂ ਉਹਨੂੰ ਮਤਲਬ ਆਪਦੀ ਤਾਕਤ ਦੇ ਨਾਲ ਉੱਥੋਂ ਮਤਲਬ ਕਰਾਂ ਹਟਾਵਾਂਗੇ।
ਕਿਸਾਨ ਤੇ ਮਜ਼ਦੂਰਾਂ ਦੀਆਂ ਤਮਾਮ ਸਾਰੀਆਂ ਡਿਮਾਂਡਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ। ਟੇਬਲ ਟਾਕ ਹੋਇਆ ਕਿਸਾਨ ਜਥੇਬੰਦੀਆਂ ਦੇ ਨਾਲ, ਮਜ਼ਦੂਰ ਜਥੇਬੰਦੀਆਂ ਦੇ ਨਾਲ, ਔਰ ਪੰਜਾਬ ਭਵਨ ਦੇ ਬਾਹਰ ਮੌਜੂਦ ਹਾਂ। ਸਾਡੇ ਨਾਲ ਸੂਬਾ ਪ੍ਰਧਾਨ ਜੋਰਾ ਸਿੰਘ ਨਸਰਾਲੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਚਰਚਾ ਹੋ ਸਕੀ ਹੈ, ਕੀ ਗੱਲਬਾਤ ਹੋਇਆ ਹੈ, ਜਾਣਕਾਰੀ ਲੈਣ ਦਾ ਯਤਨ ਕਰਾਂਗੇ। ਸਰ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਜਿੱਥੇ ਕਿਸਾਨਾਂ ਦੀਆਂ ਮੰਗਾਂ ਦੇ ਬਾਬਤ ਗੱਲਬਾਤ ਹੋਈ ਹੈ, ਜਿੱਥੇ ਸਮਾਜਿਕ ਮੁੱਦਿਆਂ ਦੇ ਬਾਬਤ ਗੱਲਬਾਤ ਹੋਈ ਹੈ, ਤਾਂ ਉੱਥੇ ਜਿਹੜੀਆਂ ਮਜ਼ਦੂਰਾਂ ਦੀਆਂ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਡਿਮਾਂਡਸ ਨੇ, ਉਹਨਾਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਕੀ ਚਰਚਾ ਹੋ ਸਕੀ ਤੁਹਾਡੀ?
ਹਾਂ ਬਿਲਕੁਲ ਜੀ, ਅਸੀਂ ਅੱਧਾ ਕਰੀਬ ਅੱਧਾ ਟਾਈਮ ਹੈ ਜਿਹੜਾ ਉਹ ਮਜ਼ਦੂਰਾਂ ਦੀਆਂ ਮੰਗਾਂ ਮਸਲਿਆਂ ਦੇ ਉੱਤੇ ਚੱਲ ਲੱਗਿਆ ਹੈਗਾ, ਜਿਹਦੇ ਵਿੱਚ ਅਸੀਂ ਆਪਣੀ ਡਿਟੇਲਡ 'ਚ ਮਜ਼ਦੂਰਾਂ ਦੇ ਪਲਾਟਾਂ ਬਾਰੇ ਗੱਲ ਰੱਖੀ ਹੈਗੀ ਹੈ, ਅਸੀਂ ਕਰਜ਼ੇ ਬਾਰੇ ਰੱਖੀ ਹੈ, ਮਜ਼ਦੂਰਾਂ ਦੇ ਜਿਹੜਾ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਔਰਤਾਂ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਜਕੜ ਪੰਜਾ ਉਹ ਆ, ਉਹਦੀ ਅਸੀਂ ਵਿਆਖਿਆ ਕੀਤੀ ਹੈਗੀ ਆ। ਅਸੀਂ ਜਿਹੜੇ ਨਜ਼ੂਲ ਜ਼ਮੀਨਾਂ ਹੈਗੀਆਂ ਉਹਨਾਂ ਦਾ ਮਤਲਬ ਜੋ ਹੈਗਾ ਵੀ ਉਹਨਾਂ ਦੇ ਮਜ਼ਦੂਰਾਂ ਦੇ ਨਾਂ ਹੋਣ, ਡੰਮੀ ਬੋਲੀਆਂ ਦੀ ਗੱਲ ਹੋਈ ਹੈਗੀ ਆ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈਗੀ ਆ। ਉਹਨਾਂ ਨੇ ਮੰਨਿਆ ਹੈਗਾ ਕਿ ਜਿਹੜੀਆਂ ਨਜ਼ੂਲ ਜ਼ਮੀਨਾਂ ਹੈਗੀਆਂ ਮਜ਼ਦੂਰਾਂ ਦੀਆਂ, ਜਿਹੜੇ ਪਿੰਡ 'ਚ ਦਸ ਏਕੜ ਤੱਕ ਜ਼ਮੀਨ ਹੈਗੀ ਹੈ, ਉਹ ਜ਼ਮੀਨਾਂ ਅਸੀਂ ਮਜ਼ਦੂਰਾਂ ਦੇ ਨਾਂ ਕਰਾਂਗੇ, ਇਕੱਲੇ ਇਕੱਲੇ ਦੇ ਨਾਂ ਜਿੰਨੀ ਆਉਂਦੀ ਹੈਗੀ ਉਹ ਕਰਾਂਗੇ। ਦੂਸਰੀ ਇਹ ਗੱਲ ਹੈਗੀ ਹੈ ਵੀ ਜਿਹੜੇ ਪਲਾਟ ਹੈਗੇ ਆ, ਉਹ ਪਹਿਲੀਆਂ ਮੀਟਿੰਗਾਂ 'ਚ ਸਾਡੀਆਂ ਡਿਸਕਸ਼ਨਾਂ ਹੋਈਆਂ ਸੀ ਵੀ ਪੰਜਾਬ ਦੇ ਵਿੱਚ ਵੀਹ ਹਜ਼ਾਰ ਪਲਾਟ ਹੈਗੇ ਆ ਜਿਹੜੇ ਸਰਕਾਰ ਦੇ ਵੱਲੋਂ ਕੱਟ ਦਿੱਤੇ ਗਏ ਆ, ਉਹਨਾਂ ਦੇ ਮਾਲਕੀ ਨਾਂ ਹੈ ਜਿਹੜੇ ਉਹ ਮਜ਼ਦੂਰਾਂ ਦੇ ਨਾਂ ਵੀ ਚਾੜ੍ਹ ਦਿੱਤੇ ਗਏ ਆ, ਪਰ ਇਹ ਉਹਨਾਂ ਦੇ ਉੱਤੇ ਹਜੇ ਗੌਰਮੈਂਟ ਨੇ ਕਬਜ਼ੇ ਨਹੀਂ ਸੀ ਕਰਾਏ।
ਜਿਹੜੇ ਤੁਸੀਂ ਪਲਾਟ ਦੀ ਗੱਲ ਕੀਤੀ ਹੈ ਕਿ ਨਾਮ ਤੋਂ ਕੱਟ ਦਿੱਤੇ ਗਏ ਆ, ਕਿਹੜੇ ਸਮਾਂ ਕਾਲ ਵੇਲੇ, ਕਿਹੜੀ ਸਰਕਾਰ ਸੀ, ਕਦੋਂ ਕੱਟੇ ਗਏ ਨੇ?
ਇਹ ਉੱਨੀ ਸੌ ਪਝੱਤਰ ਤੋਂ ਲੈ ਕੇ ਬਹੱਤਰ ਤੋਂ ਲੈ ਕੇ ਅਕਾਲੀਆਂ ਵੇਲੇ, ਕਾਂਗਰਸੀਆਂ ਵੇਲੇ ਇਹ ਪਲਾਟ ਲਗਾਤਾਰ ਕੱਟੇ ਜਾਂਦੇ ਰਹੇ ਹੈਗੇ ਆ। ਵਿਸ਼ੇਸ਼ ਕਰਕੇ ਜਦੋਂ ਵੋਟਾਂ ਆਉਂਦੀਆਂ ਸੀ ਉਦੋਂ ਕੱਟ ਦਿੱਤੇ ਜਾਂਦੇ ਸੀ। ਮਜ਼ਦੂਰਾਂ ਨੂੰ ਸਨਦਾਂ ਦੀ ਵੀ ਦੇ ਦਿੱਤੀਆਂ ਗਈਆਂ, ਉਹਨਾਂ ਦੇ ਨਾਂ ਤੇ ਰਜਿਸਟਰੀਆਂ ਨੇ ਜਿਹੜੀਆਂ, ਉਹ ਵੀ ਇੰਤਕਾਲ ਵੀ ਹੋ ਚੁੱਕੇ ਹੈਗੇ, ਪਰ ਦਿੱਤੇ ਨਹੀਂ ਗਏ। ਉਹਨਾਂ ਨੇ ਹੁਣ ਕਿਹਾ ਵੀ ਅਸੀਂ ਇਹ ਤਿੰਨ ਮਹੀਨਿਆਂ ਦੇ ਵਿੱਚ ਜਿੰਨੇ ਮਜ਼ਦੂਰਾਂ ਦੇ ਪਲਾਟ ਕੱਟੇ ਗਏ ਹੈਗੇ ਆ, ਉਹਨਾਂ ਦੇ ਉੱਤੇ ਅਸੀਂ ਕਬਜ਼ੇ ਦਿਵਾਵਾਂਗੇ। ਜੇ ਮਜ਼ਦੂਰ ਦਾ ਉਹ ਪਲਾਟ ਕਿਸੇ ਨਜਾਇਜ਼ ਬੰਦੇ ਨੇ ਦੱਬਿਆ ਹੋਇਆ, ਉਹਨੂੰ ਅਸੀਂ ਪਹਿਲਾਂ ਪ੍ਰੇਰਾਂਗੇ, ਨਹੀਂ ਅਸੀਂ ਉਹਨੂੰ ਮਤਲਬ ਆਪਦੀ ਤਾਕਤ ਦੇ ਨਾਲ ਉੱਥੋਂ ਮਤਲਬ ਕਰਾਮ ਹਟਾਵਾਂਗੇ।
ਸਰਕਾਰ ਦੇ ਕੋਲੇ ਬਹੁਤ ਸਾਰੇ ਸੋਰਸ ਹੁੰਦੇ ਆ, ਕੀ ਲੱਗਦਾ ਕਿ ਮਾਨ ਸਾਹਿਬ ਨੇ ਗਰਾਊਂਡ ਤੇ ਸਮੀਖਿਆ ਕਰਕੇ ਵੀ ਦੱਸਿਆ ਕਿ ਸਰਕਾਰ ਦੇ ਸੋਰਸਾਂ ਸੋਰਸਾਂ ਦੇ ਰਾਹੀਂ ਉਹਨਾਂ ਚੀਜ਼ਾਂ ਦੀ ਸਮੀਖਿਆ ਵੀ ਕੀਤੀ ਜਾ ਰਹੀ ਹੈ, ਸਰਕਾਰ ਦੇ ਕੋਲੇ ਡਾਟਾ ਇਕੱਤਰ ਕੀਤਾ ਜਾ ਰਿਹਾ?
ਹਾਂ, ਇਹ ਤੋਂ ਇਹ ਹੈਗਾ ਵੀ ਅਸੀਂ ਜਿਹੜੀ ਜ਼ਮੀਨ ਦੀ ਲੈਂਡ ਸੀਲਿੰਗ ਐਕਟ ਦੀ ਗੱਲ ਕੀਤੀ ਹੈਗੀ ਹੈ, ਉਹ ਬਹੁਤ ਵੱਡਾ ਸਾਡਾ ਇਸ਼ੂ ਹੈਗਾ ਖੇਤੀ ਨੀਤੀ ਨਾਲ ਸੰਬੰਧਿਤ। ਉਹਦੇ ਵਿੱਚ ਪਹਿਲਾ ਪੁਆਇੰਟ ਹੀ ਇਹ ਹੈ ਵੀ ਜੋ ਸਾਢੇ ਸਤਾਰਾਂ ਏਕੜ ਤੋਂ ਉੱਪਰਲੀਆਂ ਜ਼ਮੀਨਾਂ ਨੇ, ਉਹ ਸਰਕਾਰ ਇਕੱਠੀਆਂ ਕਰੇ, ਉਹ ਖੇਤ ਮਜ਼ਦੂਰਾਂ ਨੂੰ, ਜਿਹੜੇ ਬੇਜ਼ਮੀਨੇ ਕਿਸਾਨ ਹੈਗੇ ਜਾਂ ਗਰੀਬ ਕਿਸਾਨ ਹੈਗੇ ਆ, ਉਹਨਾਂ ਦੇ ਵਿੱਚ ਉਹਦੀ ਵੰਡ ਕੀਤੀ ਜਾਵੇ। ਉਹਨਾਂ ਨੇ ਕਿਹਾ ਵੀ ਯਾਰ ਇਹ ਗੱਲ ਤਾਂ ਹੈਗੀ ਬਹੁਤ ਵੱਡੀ, ਕਿਉਂਕਿ ਸਾਡਾ ਚੰਨੀ ਨੇ ਵੀ ਇਹ ਕਿਹਾ ਸੀ ਵੀ ਅਸੀਂ ਉਹਨਾਂ ਨਾਲ ਮੀਟਿੰਗ ਹੋਈ ਸੀ ਵੀ ਯਾਰ ਪੰਜਾਬ 'ਚ ਜ਼ਮੀਨਾਂ ਹੈਗੀਆਂ ਸਾਢੇ ਸਤਾਰਾਂ ਤੋਂ ਉੱਪਰ, ਮੈਂ ਉਹ ਕੱਢਦਾ ਹੈਗਾ ਡੀਸੀਆਂ ਨੂੰ ਚਿੱਠੀ, ਮੈਂ ਇਹ ਅੰਕੜੇ ਉਹ ਕਰਦਾ ਹੈਗਾ। ਤੇ ਉਹ ਚਾਰ ਘੰਟੇ ਬਾਅਦ ਚਿੱਠੀ ਉਹਨਾਂ ਨੇ ਵਾਪਸ ਲੈ ਲਈ ਸੀ ਕਢਾ ਕੇ ਵੀ ਇਹ ਜਿਹੇ ਇਹਨਾਂ ਦੀ ਲੋੜ ਨਹੀਂ। ਹੁਣ ਉਹਨਾਂ ਨੇ ਇਹ ਕਿਹਾ ਵੀ ਘੱਟੋ ਘੱਟ ਅਸੀਂ ਇਹ ਕੰਮ ਜ਼ਰੂਰ ਕਰਾਂਗੇ, ਚਾਹੇ ਵੱਡਾ ਕੰਮ ਹੈਗਾ, ਵੰਡਣ ਵਾਲਾ ਬਾਅਦ ਚ ਦੇਖਾਂਗੇ, ਇੱਕ ਵਾਰ ਅਸੀਂ ਡਾਟਾ ਕਲੈਕਟ ਆ ਜਿਹੜਾ ਸਾਢੇ ਸਤਾਰਾਂ ਤੋਂ ਉੱਪਰ ਕਿੰਨੀਆਂ ਜ਼ਮੀਨਾਂ ਨੇ, ਡੀਸੀਆਂ ਨੂੰ ਅਸੀਂ ਇਹ ਕਹਿ ਕੇ ਉਹ ਕਰਾਂਗੇ। ਪਲਾਟਾਂ ਦਾ ਇਸ਼ੂ ਹੋਇਆ ਹੈਗਾ। ਇਸੇ ਤਰ੍ਹਾਂ ਦੇ ਨਾਲ ਚੱਠੇ ਗੋਬਿੰਦਪੁਰਾ ਦੇ ਵਿੱਚ ਡੰਮੀ ਬੋਲੀ ਹੋਈ ਹੈ, ਉੱਥੇ ਦੇ ਜਿਹੜੇ ਜ਼ਗੀਰਦਾਰ ਹੈਗੇ ਆ, ਸਰਕਾਰ ਦੇ ਪੱਖੀ ਬੰਦੇ ਹੈਗੇ ਆ, ਉਹਨਾਂ ਨੇ ਗਲਤ ਬੰਦੇ ਖੜੇ ਕਰਕੇ ਉਹ ਬੋਲੀ ਹੈ ਜਿਹੜੀ ਉਹ ਕਰਾਤੀ ਆਪਦੇ ਨਾਂ ਦੇ ਉੱਤੇ। ਉਹਦਾ ਅਸੀਂ ਕਿਹਾ ਵੀ ਆਹ ਉੱਥੇ ਦੇ ਤਹਿਸੀਲਦਾਰ ਨੇ ਇਹ ਗੱਲ ਕਹੀ ਹੈ ਵੀ ਜਿਹੜੇ ਬੰਦੇ ਬੋਲੀ ਦੇ ਨਹੀਂ ਸਕਦੇ, ਜਿਹੜੇ ਦੂਜੇ ਪਿੰਡ 'ਚ ਕੰਮ ਕਰਦੇ ਹੈਗੇ ਆ ਜਾਂ ਉੱਚ ਜਾਤੀਆਂ ਦੇ ਨਾਲ ਕੰਮ ਕਰਦੇ ਆ, ਜਦੋਂ ਤੱਕ ਮਜ਼ਦੂਰਾਂ ਦਾ ਵੱਡਾ ਹਿੱਸਾ ਉਹਨਾਂ ਨੂੰ ਲਿਖ ਕੇ ਨਹੀਂ ਦਿੰਦਾ ਵੀ ਹਾਂ ਇਹ ਬੰਦੇ ਮਜ਼ਦੂਰਾਂ ਦੀ ਬੋਲੀ 'ਚ ਹਿੱਸਾ ਲੈ ਸਕਦੇ ਆ, ਉਹ ਮਤਲਬ ਸਮੂਹਕ ਭਾਈਚਾਰੇ ਨੂੰ ਦਿੱਤੀ ਜਾਊ। ਉੱਥੇ ਦੋ ਸੌ ਪਰਿਵਾਰ ਹੈਗਾ ਜਿਹੜਾ ਇਕੱਠੀ ਖੇਤੀ ਲੈ ਕੇ ਸਾਂਝੀ ਖੇਤੀ ਕਰਨਾ ਚਾਹੁੰਦਾ, ਉਹ ਨਹੀਂ ਦਿੱਤੀ ਹੈਗੀ। ਇਹਦੇ ਕਰਕੇ ਉਹ ਅਸੀਂ ਤਹਿਸੀਲਦਾਰ ਦੀ ਪੜਤਾਲ ਵੀ ਦਿੱਤੀ, ਉਹ ਕਹਿੰਦੇ ਅਸੀਂ ਇਹ ਬਹੁਤ ਜਲਦੀ ਇਹ ਡੰਮੀ ਬੋਲੀ ਦਾ ਪੜਤਾਲ ਕਰਕੇ ਅਸੀਂ ਆਪਣਾ ਜਿਹੜਾ ਫੈਸਲਾ ਉਹ ਲਵਾਂਗੇ।
ਤੁਸੀਂ ਖਾਸ ਕਰ ਮਾਲਵੇ ਦੇ ਨਾਲ ਸੰਬੰਧਿਤ ਹੋ ਤੇ ਮਾਲਵੇ ਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਇਫੈਕਟ ਕਰਦਾ ਏ ਬੁੱਢਾ ਨਾਲਾ। ਬੁੱਢੇ ਨਾਲੇ ਦਾ ਪਾਣੀ ਬਹੁਤ ਸਾਰੇ ਇਲਾਕਿਆਂ ਨੂੰ ਪ੍ਰਭਾਵਿਤ ਕਰਦਾ ਹੈ, ਬਿਮਾਰੀਆਂ ਫੈਲ ਰਹੀਆਂ ਨੇ, ਖਦਸ਼ੇ ਜਤਾਏ ਜਾਂਦੇ ਨੇ ਤੇ ਇਸੇ ਮੁੱਦੇ ਦੇ ਉੱਪਰ ਬਹੁਤ ਸਾਰੀਆਂ ਜਿੱਥੇ ਜਥੇਬੰਦੀਆਂ ਕੰਮ ਕਰਦੀਆਂ ਨਜ਼ਰ ਆਉਂਦੀਆਂ ਨੇ, ਉੱਥੇ ਤੁਹਾਡੇ ਵੱਲੋਂ ਵੀ ਸੀਐਮ ਮਾਨ ਸਾਹਿਬ ਦੇ ਸਾਹਮਣੇ ਬੁੱਢੇ ਨਾਲੇ ਦਾ ਮਸਲਾ ਉਜਾਗਰ ਕੀਤਾ ਗਿਆ ਤੇ ਇਸ ਤੋਂ ਬਾਅਦ ਮਾਨ ਸਾਹਿਬ ਦਾ ਰਿਐਕਟ ਕੀ ਹੈ ਕਿ ਬੁੱਢੇ ਨਾਲੇ ਦੇ ਮਸਲੇ ਦੇ ਉੱਪਰ ਕਿਸ ਤਰੀਕੇ ਦਾ ਰਿਐਕਸ਼ਨ ਕੀਤਾ ਜਾ ਸਕਦਾ ਹੈ?
ਹਾਂ, ਦੇਖੋ, ਅਸੀਂ ਅੱਜ ਹੀ ਨਹੀਂ ਇਹ ਮੁੱਦਾ ਉਠਾਇਆ ਹੈਗਾ। ਕੱਲ੍ਹ ਦੀ ਵੱਡੀ ਕਾਨਫਰੰਸ ਦੇ ਵਿੱਚ, ਧਰਨੇ ਦੇ ਵਿੱਚ ਅਸੀਂ ਹੋਰ ਮਤਿਆਂ ਦੇ ਨਾਲ ਇਹ ਮਤਾ ਜਿਹੜਾ ਉਹ ਉੱਥੇ ਪਾਸ ਕਰਾਇਆ। ਹਜ਼ਾਰਾਂ ਲੋਕਾਂ ਨੇ ਹੱਥ ਖੜੇ ਕਰਕੇ ਕਿਹਾ ਹੈਗਾ ਵੀ ਜਿਹੜੇ ਲੋਕ ਗੰਦੇ ਨਾਲ ਬੁੱਢਾ ਦਰਿਆ ਹੈਗਾ, ਜਿਹਦੇ ਵਿੱਚ ਸ਼ਹਿਰ ਦਾ ਗੰਦਾ ਪਾਣੀ ਪੈ ਰਿਹਾ, ਉਹਨੂੰ ਉਹਨਾਂ ਨੇ ਬੰਦ ਕਰਨਾ ਸੀ, ਉੱਥੇ ਇਕੱਠ ਕਰਨਾ ਸੀ। ਇਹਦੇ ਕਰਕੇ ਵੱਖੋ ਵੱਖਰੇ ਜਿਹੜੇ ਲੋਕ ਨੇ, ਇਨਸਾਫ ਪਸੰਦ ਜਥੇਬੰਦੀਆਂ ਨੇ, ਉਹ ਮੂਹਰੇ ਲੱਗੀਆਂ ਸੀ। ਉਸ ਇਕੱਠ ਨੂੰ ਮਤਲਬ ਫੇਲ ਕਰਨ ਵਾਸਤੇ ਜਿਹੜੇ ਉਹਨਾਂ ਦੇ ਆਗੂ ਸੀ, ਉਹ ਪੁਲਿਸ ਨੇ ਡਿਟੇਨ ਕਰ ਲਏ ਸੀ, ਜਿਹਦੇ ਕਰਕੇ ਵੀ ਧਰਨਾ ਨਹੀਂ ਹੈਗਾ। ਅਸੀਂ ਉਹਦੀ ਵੀ ਨਿਖੇਧੀ ਕੀਤੀ ਹੈ ਤੇ ਅੱਜ ਇਹ ਗੱਲ ਉਠਾਈ ਹੈਗੀ ਹੈ ਵੀ ਤੁਸੀਂ ਵੀ ਕਹਿੰਦੇ ਪਾਣੀ ਪੋਲਿਊਟਡ ਨਾ ਹੋਵੇ, ਕੈਂਸਰ ਦੇ ਲੋਕ ਨਾ ਬਣਨ। ਜੇ ਲੋਕ ਇਹ ਸੰਘਰਸ਼ ਕਰਦੇ ਹੈਗੇ ਆ, ਪਹਿਲਾਂ ਤਾਂ ਤੁਹਾਡਾ ਫਰਜ਼ ਬਣਦਾ ਹੈਗਾ ਵੀ ਤੁਸੀਂ ਉਹ ਗੱਲ ਨੂੰ ਰੋਕੋ। ਜੇ ਲੋਕ ਰੋਕ ਰਹੇ ਆ ਵੀ ਅਸੀਂ ਇਹ ਮਿੱਟੀ ਪਾਉਣੀ ਆ, ਇਹ ਨਾਲੇ ਦੇ ਵਿੱਚ ਪਾਣੀ ਨਹੀਂ ਪੈਣ ਦੇਣਾ, ਤੁਸੀਂ ਉਹਨਾਂ ਤੇ ਕੇਸ ਕਰਦੇ ਹੋ। ਉਹ ਕਹਿੰਦੇ ਜਿਹੜੇ ਕੇਸ ਆ ਉਹ ਵਾਪਸ ਕਰਾਂਗੇ, ਜੇ ਪਾਏ ਹੋਏ ਪੜਤਾਲ ਕਰਾਂਗੇ ਤੇ ਇਹ ਗੰਦੇ ਪਾਣੀ ਆ ਜਿਹੜੇ ਅਸੀਂ ਸਾਰੇ ਥਾਵਾਂ ਦੇ ਉੱਤੇ ਇਹ ਦਰਿਆਵਾਂ ਦੇ ਵਿੱਚ ਨਹੀਂ ਪੈਣ ਦੇਵਾਂਗੇ। ਸਾਨੂੰ ਭਰੋਸਾ ਦਿੱਤਾ।
ਸਮਾਂ ਤੈਅ ਕੀਤਾ ਉਹਨਾਂ ਸਮਾਂ ਦੱਸਿਆ ਕੋਈ ਸਮਾਂ ਕਦੋਂ ਦਾ ਕਿਹਾ ਵੀ ਕਦੋਂ ਤੱਕ ਇਹ ਕੰਮ ਹੋ ਜੂ ਸਾਰਾ?
ਹਾਂਜੀ, ਬਿਲਕੁਲ, ਹਾਂਜੀ, ਬਹੁਤ ਜਲਦੀ ਸ਼ਬਦ ਉਹਨਾਂ ਨੇ ਵਰਤੇ ਆ ਵੀ ਇਹ ਗੱਲਾਂ ਤਾਂ ਸਭ ਤੋਂ ਬਰਦਾਸ਼ਤ ਨਹੀਂ ਹੋਣੀਆਂ, ਕਿਉਂਕਿ ਅਸੀਂ ਪੰਜਾਬ ਦੀ ਖਾਤਰ ਲੱਗੇ ਹਾਂ। ਇਹ ਇਸ਼ੂ ਬਣਿਆ ਹੋਇਆ ਪੰਜਾਬ ਦੇ ਵਿੱਚ ਕਾਲੇ ਪੀਲੀਏ ਦਾ ਜਾਂ ਕੈਂਸਰ ਦਾ, ਹੋਰ ਬਿਮਾਰੀਆਂ ਨੇ, ਅਟੈਕ ਦੀਆਂ ਬਿਮਾਰੀਆਂ ਨੇ। ਜਿਹੜਾ ਸਾਰਾ ਮਾਲਵਾ ਬੈਲਟ ਹੈਗੀ ਆ, ਉਹਦੇ ਵਿੱਚ ਉਸ ਪਾਣੀ ਦੇ ਵਿੱਚ ਯੂਰੇਨੀਅਮ ਆ ਜਿਹੜਾ ਉਹ ਜਾ ਰਿਹਾ ਹੈਗਾ। ਇਹਦੇ ਕਰਕੇ ਉਹਨਾਂ ਨੇ ਕਿਹਾ ਵੀ ਅਸੀਂ ਇਹ ਜਲਦੀ ਇਸ ਗੱਲ ਨੂੰ ਪੜਤਾਲ ਕਰਕੇ ਉਹਨੂੰ ਕਲੀਅਰ ਕਰਾਂਗੇ ਉਸੇ।
ਇਸ ਤੋਂ ਪਹਿਲਾਂ ਬਹੁਤ ਸਾਰੀਆਂ ਸਰਕਾਰਾਂ ਰਹੀਆਂ ਤੇ ਕਈ ਦਹਾਕੇ ਬੀਤ ਗਏ ਨੇ ਸਰਕਾਰਾਂ ਦੇ ਵੱਲੋਂ ਇਹਨਾਂ ਮੁੱਦਿਆਂ ਦੇ ਉੱਪਰ ਰਾਜਨੀਤੀ ਕਰਦਿਆਂ ਨੂੰ। ਕੀ ਲੱਗਦਾ ਕਿ ਉਹ ਜਿਹੜੇ ਲੋਕ ਰਾਜਨੀਤੀ ਕਰਕੇ ਗਏ ਨੇ, ਉਹਨਾਂ ਨੂੰ ਲੋਕਾਂ ਦੀ ਜ਼ਿੰਦਗੀ ਦੇ ਨਾਲ ਕੋਈ ਤੇ ਮੋਹ ਨਹੀਂ?
ਨਹੀਂ, ਦੇਖੋ, ਬਿਲਕੁਲ ਜਿਹੜੇ ਮਤਲਬ ਸਿਆਸੀ ਲੋਕ ਹੈਗੇ ਆ, ਉਹ ਲੋਕਾਂ ਨੂੰ ਉਹਨਾਂ ਨਾਲ ਵਾਅਦੇ ਇਹ ਕਰਦੇ ਹੈਗੇ ਆ ਜਦੋਂ ਉਹਨਾਂ ਨੇ ਉਹਨਾਂ ਕੋਲੋਂ ਵੋਟਾਂ ਲੈਣੀਆਂ ਨੇ। ਆਹ ਜਿਹੜੇ ਅਸੀਂ ਕਿਹਾ ਵੀ ਪਲਾਟ ਦਿੱਤੇ ਗਏ, ਇਹ ਬਿਲਕੁਲ ਇਲੈਕਸ਼ਨ ਤੋਂ ਪਹਿਲਾਂ ਇਹ ਪਲਾਟ ਕੱਟੇ ਜਾਂਦੇ ਨੇ, ਲੋਕਾਂ ਦੇ ਵੱਲ ਪ੍ਰਚਾਰ ਕੀਤਾ ਜਾਂਦਾ ਹੈਗਾ ਤੇ ਵੋਟਾਂ ਲਈਆਂ ਜਾਂਦੀਆਂ ਨੇ। ਇਸ ਹਿਸਾਬ ਨਾਲ ਆਟਾ ਦਾਲ ਦੀ ਸਕੀਮ ਹੈਗੀ, ਇਸ ਹਿਸਾਬ ਨਾਲ ਹੋਰ ਸਕੀਮਾਂ ਨੇ। ਸਰਕਾਰ ਦੀਆਂ ਸਕੀਮਾਂ ਲੋਕਾਂ ਦੀ ਜ਼ਿੰਦਗੀ 'ਚ ਬੁਨਿਆਦੀ ਬਦਲਾਅ ਲਿਆਉਣਾ ਨਹੀਂ, ਉਹਨਾਂ ਨੂੰ ਕੁਛ ਚੋਗਾ ਪਾ ਕੇ ਉਹਨਾਂ ਦੇ ਕੋਲੋਂ ਵੋਟਾਂ ਬਟੋਰਨ ਵਾਲਾ ਰਾਹ ਹੈਗਾ। ਇਹ ਅੱਜ ਅਸੀਂ ਬਹੁਤ ਚੰਗੀ ਤਰ੍ਹਾਂ ਇਹ ਗੱਲ ਕੀਤੀ ਹੈ ਵੀ ਪੰਜਾਬ ਦੇ ਵਿੱਚ ਤੁਹਾਡੀ ਬਦਲਾਅ ਦੀ ਨੀਤੀ ਨੂੰ ਲੈ ਕੇ ਲੋਕਾਂ ਨੇ ਬਵੰਜਾ ਐਮ ਐਲ ਏ ਚੁਣ ਕੇ ਤੁਹਾਨੂੰ ਇੱਥੇ ਭੇਜੇ ਹੈਗੇ ਆ, ਬਾਨਵੇਂ, ਹਾਂ ਬਵੰਜਾ ਗਿਆ, ਬਾਨਵੇਂ ਐਮ ਐਲ ਏ ਆ ਜਿਹੜੇ ਉਹ ਭੇਜੇ ਹੈਗੇ ਆ ਤੁਹਾਡੇ ਤੁਹਾਡੀਆਂ ਗਰੰਟੀਆਂ ਤੇ ਵਿਸ਼ਵਾਸ ਕਰਕੇ। ਤੇ ਹੁਣ ਜਦੋਂ ਐਮ ਪੀ ਦੀ ਇਲੈਕਸ਼ਨ ਹੋਈ ਹੈ, ਭਗਵੰਤ ਮਾਨ ਸਾਹਿਬ ਤੁਸੀਂ ਕਹਿੰਦੇ ਰਹੇ ਹੋ ਵੀ ਯਾਰ ਅਸੀਂ ਤਾਂ ਤੇਰਾਂ ਤੇਰਾਂ ਜ਼ੀਰੋ ਹੋਊਗੀ, ਤੇ ਲੋਕਾਂ ਨੇ ਮੂਹਰਾ ਏਕਾ ਕੱਟਤਾ, ਤਿੰਨ ਉਹ ਕਰ ਲਿਆ ਵੀ ਇਹਦੇ ਕਰਕੇ ਲੋਕਾਂ ਨੇ ਸਰਟੀਫਿਕੇਟ ਦੇਤਾ ਵੀ ਤੁਹਾਡੀਆਂ ਨੀਤੀਆਂ ਪਹਿਲੀਆਂ ਸਰਕਾਰਾਂ ਵਰਗੀਆਂ ਨੇ, ਬਿਲਕੁਲ ਐਨ ਚੀਮਾ ਸਾਹਿਬ ਨਾਲ ਤੇ ਖੁੰਡੀਆ ਸਾਹਿਬ ਦੇ ਨਾਲ ਇਹ ਗੱਲਾਂ ਵਿਸ਼ੇਸ਼ ਰੂਪ 'ਚ ਹੋਈਆਂ ਸੀ।
ਸੀਐਮ ਮਾਨ ਸਾਹਿਬ ਦੇ ਨਾਲ ਜਿਹੜੀ ਮੀਟਿੰਗ ਕਰਕੇ ਆਏ ਹੋ, ਪੂਰੀ ਤਰੀਕੇ ਦੇ ਨਾਲ ਸੰਤੁਸ਼ਟ ਹੋ ਤੁਸੀਂ?
ਨਹੀਂ, ਇਹ ਨਹੀਂ ਹੈਗੀ ਸੰਤੁਸ਼ਟ। ਗੱਲਾਂ ਕਹਿੰਦੇ ਨੇ, ਅਸੀਂ ਬਹੁਤ ਸਾਰੀਆਂ ਸਰਕਾਰਾਂ ਦੇਖੀਆਂ। ਸੰਤੁਸ਼ਟੀ ਸਾਡੀ ਉਦੋਂ ਹੋਊਗੀ ਜਿਹੜੀਆਂ ਗੱਲਾਂ ਕਹੀਆਂ ਨੇ ਉਹਨੂੰ ਅਮਲ ਦੇ ਵਿੱਚ ਸਰਕਾਰ ਕਦੋਂ ਉਹ ਕਰਦੀ ਹੈ। ਜੇ ਨਾ ਕੀਤਾ, ਜਿਹੜੇ ਸਾਨੂੰ ਟਾਈਮ ਪੀਰੀਅਡ ਦਿੱਤੇ ਹੈਗੇ ਆ ਵੀ ਇਹਦੇ 'ਚ ਆਹ ਕਰਾਂਗੇ, ਇਹਦੇ 'ਚ ਆਹ ਕਰਾਂਗੇ, ਤਿੰਨ ਮਹੀਨੇ 'ਚ ਖੇਤੀ ਖਰੜਾ ਤੁਹਾਡੇ ਕੋਲ ਦੇਵਾਂਗੇ, ਉਹ ਤੋਂ ਬਾਅਦ ਇੱਕ ਮਹੀਨੇ 'ਚ ਆਪਾਂ ਮੀਟਿੰਗਾਂ ਕਰਾਂਗੇ, ਕਨਵੈਨਸ਼ਨਾਂ ਕਰਾਂਗੇ। ਜੇ ਉਹਨਾਂ ਨੇ ਮਤਲਬ ਉਹ ਨੀਤੀ ਨਾ ਬਣਾਈ ਲੋਕਾਂ ਦੇ ਪੱਖ ਦੀ ਹੈ ਤਾਂ ਖਰੜਾ ਦੇਣਾ ਨਾ, ਇਹੀ ਸਾਡੀ ਹੈਗੀ ਆ ਵੀ ਇਹ ਖਰੜਾ ਵੀ ਦੱਬੀ ਬੈਠੇ ਸੀ।
ਡੇਢ ਸਾਲ ਦਾ ਅਸੀਂ ਖੇਤੀ ਨੀਤੀ ਦਾ ਖਰੜਾ ਜਿਹੜਾ ਮਜ਼ਦੂਰਾਂ ਕਿਸਾਨਾਂ ਨੇ ਦਿੱਤਾ ਹੈਗਾ, ਉਹ ਦੱਬੀ ਬੈਠੇ ਸੀ। ਇਹਦੇ ਕਰਕੇ ਅਸੀਂ ਸਾਡੇ ਸੰਘਰਸ਼ ਨੇ, ਉਹਦੇ ਤਾ ਨੇ ਇਹ ਖੇਤੀ ਨੀਤੀ ਨੂੰ ਅਗਲੇ ਸਟੈਪ ਵੱਲ ਤੋਰਤਾ ਵੀ ਇਹਨਾਂ ਨੂੰ ਦਿਓ, ਇੱਥੇ ਬੈਠ ਕੇ ਕਰੋ। ਜੇ ਕੁਝ ਨਹੀਂ ਕਰਨਗੇ, ਅਮਲੀ ਰੂਪ ਦੇ ਵਿੱਚ ਲਾਗੂ ਨਹੀਂ ਕਰਨਗੇ, ਸੰਘਰਸ਼ ਦਾ ਝੰਡਾ ਗੱਡਿਆ ਜਾਊਗਾ।
ਕਿਸਾਨ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਸੀਐਮ ਭਗਵੰਤ ਮਾਨ ਦੇ ਨਾਲ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਜੋ ਪੂਰਾ ਵਾਰਤਾਲਾਪ ਹੋ ਸਕਿਆ ਜਾਂ ਜਿਹੜੇ ਤਮਾਮ ਸਾਰੇ ਸਵਾਲ ਨੇ, ਉਹਨਾਂ ਸਵਾਲਾਂ ਤੇ ਇੱਕ ਲੰਬੀ ਤੇ ਵੱਡੀ ਚਰਚਾ ਵੀ ਹੋਈ ਹੈ। ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਸਾਨ ਜਥੇਬੰਦੀਆਂ ਦਾ ਰਿਐਕਟ ਕੀ ਹੋਵੇਗਾ ਔਰ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਪੂਰੀ ਰਣਨੀਤੀ ਤੈਅ ਕੀਤੀ ਜਾਂਦੀ ਹੈ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।